29 April 2025 ਨੂੰ ਸ਼ਾਮ ਕਰੀਬਨ 9:48 ਮਿੰਟ ਤੇ ਬਟਾਲਾ ਸ਼ਹਿਰ ਦੇ ਇੱਕ ਨਾਮੀ ਤੇ ਮਸ਼ਹੂਰ ਗਾਰਮੈਂਟ ਸਟੋਰ ਹੈ ਲੰਡਨ ਫੈਸ਼ਨ ਗਾਰਮੈਂਟ ਸ਼ੋਰੂਮ ਇਹ ਜਸਾ ਸਿੰਘ ਹਾਲ ਸਿਟੀ ਬਟਾਲਾ ਉੱਥੇ ਪੈਂਦਾ ਹੈ ਤਾਂ ਉੱਥੇ ਆ ਕੇ ਤਿੰਨ ਅਣਪਛਾਤੇ ਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਤੇ ਉੱਤੇ ਤਾਂ ਇਹ ਬੜਾ ਸੰਗੀਨ ਅਪਰਾਧ ਸੀਗਾ ਤਾਂ ਜਦੋਂ ਇਨਸੀਡੈਂਟ ਹੁੰਦਾ ਹੈ ਨਾਲ-ਨਾਲ ਫੇਸਬੁੱਕ ਤੇ ਇੱਕ ਦਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪੋਨਸਿਬਿਲਟੀ ਚੁੱਕਦਾ ਹੈ ਉਹ ਆਪਣੇ ਫੇਸਬੁੱਕ ਪੋਸਟ ਦੇ ਵਿੱਚ ਲਿਖਦਾ ਹੈ ਅੱਜ ਜੋ ਬਟਾਲੇ ਵਿਕੀ ਫੈਸ਼ਨ ਲੰਡਨ ਸ਼ੋਰੂਮ ਤੇ ਜੋ ਗੋਲੀਆਂ ਚਲੀਆਂ ਤੇ ਨੁਕਸਾਨ ਹੋਇਆ ਉਹਦੀ ਜ਼ਿੰਮੇਵਾਰੀ ਮੈਂ ਦਰਮਾ ਸੰਧੂ ਲੈਂਦਾ ਹਾਂ ਇਹਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ ਵਿੱਕੀ ਨੂੰ ਸਾਡੀ ਆਖਰੀ ਸਲਾ ਤੂੰ ਰੈਡੀ ਹੋ ਜਾ ਆਪਣੀ ਮੌਤ ਲਈ ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ ਤਾਂ ਇਹਦਾ ਵੀ ਅਸੀਂ ਕੌਗਨਿਸੈਂਸ ਲੈਂਦੇ ਹੈ ਐਂਡ ਇਹਦਾ ਇਮੀਡੀਏਟਲੀ ਇੱਕ ਐਫਆਈਆਰ ਐਫਆਈਆਰ ਨੰਬਰ 70 2025 ਦਾ ਸਿਟੀ ਬਟਾਲਾ ਥਾਣੇ ਦੇ ਵਿੱਚ ਦਰਜ ਹੁੰਦਾ ਹੈ ਅੰਡਰ ਸੈਕਸ਼ਨਸ ਆਫ ਐਕਸਟਰਸ਼ਨ ਥ੍ਰੈਟ ਐਂਡ ਐਕਸ ਐਂਡ ਡੀਜ਼ਰਿੰਗ ਟੂ ਲਾਈਫ ਨਾਲ ਅਸੀਂ 25 ਆਰਮਜ਼ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ ਇਹ ਬਹੁਤ سنگੀਨ ਕ੍ਰਾਈਮ ਸੀਗਾ ਐਕਸਟਰਸ਼ਨ ਕਮ ਇਹਦੇ ਵਿੱਚ ਸ਼ੂਟਿੰਗ ਹੋਈ ਸੀਗੀ ਤਾਂ ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ ਦ ਟੀਮਸ ਵੇਰ ਲੈਡ ਬਾਈ ਐਸਪੀ ਡੀ ਸਾਹਿਬ ਐਂਡ ਡੀਐਸਪੀ ਸਿਟੀ ਇਹਦੇ ਵਿੱਚ ਨਾਲ ਸੀਗੇ ਆਪਣੇ ਇੰਚਾਰਜ ਸੀਆਈਏ ਟੀਮਸ ਨੂੰ ਉਹ ਕਰ ਰਹੇ ਸੀਗੇ ਸਾਰਾ ਮੋਨਿਟਰ ਤਨਾਲ ਜਿਹੜੀ ਆਪਣੀ ਟੈਕਨੀਕਲ ਔਰ ਸੀਆਈ ਦੀ ਟੀਮ ਇੱਥੇ ਹੈਗੀ ਤਾਂ ਇਹ ਗਰਾਉਂਡ ਤੇ ਕੰਮ ਕਰ ਰਹੇ ਸੀਗੇ ਅਲੋਂਗ ਵਿਦ ਐਸਐਚਓ ਸਿਟੀ ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚੱਲਾ ਜਿਹੜੇ ਬਹੁਤ ਮਿਹਨਤ ਕਰਕੇ ਇਵੈਨਚੁਅਲੀ ਆਨ ਬੇਸ ਆਫ ਹਿਊਮਨੈਂਟ ਐਂਡ ਟੈਕਨੀਕਲ ਇਨਪੁਟ ਬਟਾਲਾ ਪੁਲਿਸ ਨੇ ਜਿਹੜਾ ਕੇਸ ਹੈ ਟ੍ਰੇਸ ਕਰ ਲਿਆ ਸੋ ਜਦੋਂ ਕੇਸ ਟ੍ਰੇਸ ਹੋਇਆ ਇਨੀਸ਼ੀਅਲੀ ਇਹਦੇ ਵਿੱਚ ਅਸੀਂ ਜਿਹੜਾ ਸ਼ੂਟਿੰਗ ਮੋਡਿਊਲ ਹੈ ਉਹਦੇ ਜਿਹੜੇ ਤਿੰਨ ਬੰਦੇ ਅਣਪਛਾਤੇ ਸ਼ੁਰੂ ਦੇ ਵਿੱਚ ਸੀਗੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਇੱਕ ਦਾ ਨਾਮ ਹੈ ਰਾਜਵੀਰ ਸਿੰਘ ਰਾਜਵੀਰ ਸਿੰਘ ਖਲਸਿਆ ਅਮਰਸਰ ਦਾ ਰਹਿਣ ਵਾਲਾ ਹੈ ਜਦੋਂ ਬਾਅਦ ਵਿੱਚ ਅਸੀਂ ਪੁੱਛਿਆ ਤਾਂ ਹੀ ਵਾਸ ਸ਼ੂਟਰ ਹੂ ਐਕਚੁਅਲੀ ਸ਼ਾਟ ਐਟ ਦ ਸਪੌਟ ਇਸ ਤੋਂ ਇਲਾਵਾ ਇੱਕ ਬਲਵਿੰਦਰ ਉਰਫ ਰਾਹੁਲ ਅਸੀਂ ਫੜਿਆ ਇਹ ਉਸ ਮੋਟਰਸਾਈਕਲ ਨੂੰ ਡਰਾਈਵ ਕਰ ਰਾ ਸੀਗਾ ਜਿਹੜਾ ਮੌਕੇਵਾਰ ਦਾਤੇ ਗਿਆ ਸੀਗਾ ਇਹ ਵਡਾਲਾ ਇੱਕ ਪਿੰਡ ਹੈ ਤਰਨਤਾਰਨ ਚ ਪੈਂਦਾ ਉਥੋਂ ਦਾ ਹੈ ਤੀਜਾ ਇਹਦੇ ਵਿੱਚ ਜਿਹੜਾ ਬੰਦਾ ਫੜਿਆ ਗਿਆ ਇੱਕ ਸੁਖਸੇ ਪ੍ਰੀਤ ਹੈ ਇਹ ਵਿਚਾਲੇ ਮੋਟਰਸਾਈਕਲ ਦੇ ਵਿੱਚ ਉਚਾਲੇ ਬੈਠਾ ਸੀਗਾ ਇਹ ਰਸੂਲਪੁਰ ਤਰਨਤਾਰਨ ਦਾ ਸੀਗਾ ਤਾਂ ਜਦੋਂ ਬੰਦੇ ਫੜੇ ਗਏ ਇਹਦੇ ਵਿੱਚ ਸਾਰੀ ਜਿਹੜੀ ਕਾਂਸਪੀਰੀ ਕਾਂਸਪੀਰੇਸੀ ਜਿਹੜੀ ਖੁੱਲ ਗਈ ਉਹ ਖੁੱਲ ਕੇ ਸਾਹਮਣੇ ਇਹ ਆਈ ਕਿ ਇਹ ਨਾ ਤਿੰਨਾਂ ਨੂੰ ਇੱਕ ਵਿਸ਼ਾਲਦੀਪ ਨਾਮ ਦਾ ਬੰਦਾ ਹੈ ਕੈਨੇਡਾ ਬੈਠਾ ਹੈ ਇਹ ਪਿੰਡਰ ਪਿੰਡ ਹੈ ਖਲਛੀਆਂ ਦਾ ਉਹ ਸਾਰਿਆਂ ਨੂੰ ਉਹ ਹੈਂਡਲ ਕਰ ਰਾ ਸੀਗਾ ਇਹ ਗਾਂ ਇੱਕ ਰਣਜੋਤ ਸਿੰਘ ਹੈ ਜੋੜਾ ਸੰਗਾ ਕਰਕੇ ਪਿੰਡ ਹੈ ਕਿਲਾ ਲਾਲ ਸਿੰਘ ਚ ਪੈਂਦਾ ਹੈ ਏ ਰਣਜੋਤ ਸਿੰਘ ਆਪ ਇੰਗਲੈਂਡ ਬੈਠਾ ਇਹਦੇ ਕੈਨ ਤੇ ਵਿਸ਼ਾਲਦੀਪ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ ਜਿਹੜਾ ਸ਼ੂਟਿੰਗ ਮੋਡਿਊਲ ਸੀਗਾ ਤੇ ਇਹਦੇ ਵਿੱਚ ਬੜੀ ਜਿਹੜੀ ਦਿਲਚਸਪ ਗੱਲ ਹੈਗੀ ਇਸ ਕੇਸ ਦੇ ਵਿੱਚ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਨਾ ਜਦੋਂ ਗਾਂਸੀ ਦੇ ਵਿੱਚ ਤਫ਼ਤੀਸ਼ ਚੱਲੀ ਇਹਨਾਂ ਦੀ ਪੁਛਗਛ ਚਾਲੂ ਹੋਈ ਇਹਦੇ ਚ ਹੀ ਇਹ ਗੱਲ ਸਾਹਮਣੇ ਆਈ ਕਿ ਇਹਦੇ ਵਿੱਚ ਜਿਹੜਾ ਸੋ ਟੂ ਸੇ ਦਾ ਵਿਕਟਿਮ ਆਫ ਦਾ ਕਰਾਇਮ ਜਿਹੜਾ ਇਹਦਾ ਸ਼ਾਪ ਦਾ ਓਨਰ ਸੀਗਾ ਵਰਿੰਦਰ ਸਿੰਘ ਵਿਕੀ ਤਾਂ ਤਬਤੀਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਗੋਲੀਆਂ ਉਹਨੇ ਆਪ ਆਪ ਹੀ ਚਲਵਾਈਆਂ ਇਹਦਾ ਮਕਸਦ ਇਹ ਸੀਗਾ ਕਿ ਪੁਲਿਸ ਕੋਲ ਇਹ ਸਿਕਿਉਰਟੀ ਮਿਲ ਜਵੇ ਸੋ ਮੈਂ ਉਸ ਦਿਨ ਦੀ ਜਿਹੜੀ ਜਿਸ ਦਿਨ ਦੀ ਵਾਰਦਾਤ ਹੈ ਉਸ ਦਿਨ ਜਿਹੜੇ ਜਿਹੜੇ ਮਤਲਬ ਇੱਕ ਟਾਈਮ ਲਾਈਨ ਸਾਡੇ ਕੋਲ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੋ ਇਹ ਜਿਹੜਾ ਓਨਰ ਹੈ ਸ਼ੋਰੂਮ ਓਨਰ ਇਹ ਟਿਪਿਕਲੀ ਸ਼ਾਮ ਨੂੰ 9 ਵਜੇ ਆਪਣੀ ਦੁਕਾਨ ਬੰਦ ਕਰਦਾ ਹੈ ਲੇਕਿਨ ਜਿਸ ਦਿਨ ਦੀ ਵਾਰਦਾਤ ਹੈ 29 4 2025 ਦੀ ਤਾਂ ਉਦੋਂ ਇਹਨਾਂ ਨੇ ਆਣਾ ਸੀਗਾ ਸ਼ੂਟਿੰਗ ਮੋਡਿਊਲ ਨੇ ਉੱਥੇ ਗੋਲੀਆਂ ਚਲਾਨੀਆਂ ਸੀਗੀਆਂ ਬਟ ਉਹ ਟਾਈਮਲੀ ਨਹੀਂ ਆ ਸਕੇ ਸੋ ਇਹ ਉੱਥੇ ਵੇਟ ਕਰਦਾ ਰਿਹਾ ਕਿ ਇਹ ਆ ਕੇ ਗੋਲੀ ਚਲਾਣ ਫੇਰੀ ਜਾਊਗਾ ਸੋ ਉਹਨਾਂ ਨੂੰ ਜਦੋਂ ਪਿੱਛੇ ਉਹ ਬਟਾਲੇ ਲਾ ਕੇ ਪਿੱਛੇ ਜਿਹੜਾ ਉਹਨਾਂ ਦਾ ਵਿਸ਼ਾਲ ਹੈਂਡਲਰ ਸੀਗਾ ਉਹ ਉਹਨਾਂ ਨੂੰ ਸ਼ੂਟਿੰਗ ਮੋਡਿਊਲ ਨੂੰ ਕਾਲ ਕਰਕੇ ਇਹ ਕਹਿੰਦਾ ਕਿ ਉਹ ਥੋੜੀ ਵੇਟ ਕਰਦਾ ਪਿਆ ਉੱਥੇ ਦੁਕਾਨ ਤੇ ਉੱਥੇ ਤੁਸੀਂ ਛੇਤੀ ਪਹੁੰਚ ਜਾਓ ਹੋਰ ਇੱਕ ਜਿਹੜੀ ਇੰਟਰਸਟਿੰਗ ਗੱਲ ਹੈ ਜਦੋਂ ਇਹ ਉੱਥੇ ਦੁਕਾਨ ਲਾ ਕੇ ਪਹੁੰਚ ਗਏ ਇਹਨਾਂ ਨੂੰ ਨਹੀਂ ਲੱਗਿਆ ਪਤਾ ਕਿ ਇਹੀ ਸਾਡਾ ਟਾਰਗੇਟ ਹੈ ਇਹ ਦੁਕਾਨ। ਇਹ ਕਿਤੇ ਅੱਗੇ ਚਲੇ ਗਏ। ਸੋ ਉਹਨਾਂ ਨੂੰ ਫੇਰ ਫੋਨ ਆਇਆ ਇਹਦਾ ਜਿਹੜਾ ਹੈਂਡਲਰ ਹੈ ਵਿਸ਼ਾਲ ਬਾਹਰ ਜਿਹੜਾ ਬੈਠਾ ਹੈ ਕਿ ਤੁਸੀਂ ਤਾਂ ਟਾਰਗੇਟ ਤੋਂ ਅੱਗੇ ਨੰਗੇ ਹੋ ਤੁਸੀਂ ਵਾਪਸ ਚਲੇ ਜਾਓ। ਸੋ ਮੁੜ ਕੇ ਵਾਪਸ ਆ ਗਏ। ਉੱਥੇ ਜਿਹੜਾ ਇਹ ਵਿਕੀ ਹੈ ਇਹ ਸੀਗਾ ਦੁਕਾਨਦਾਰ ਤੇ ਇਹਨੇ ਆਪਣੀ ਦੁਕਾਨ ਬੰਦ ਕੀਤੀ ਸੀਗੀ ਬਟ ਹੀ ਵਾਸ ਵੇਟਿੰਗ देयर। ਫੇਰ ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ ਐਂਡ ਦੈਨ ਦੇ ਐਸਕੇਪਡ ਫਰਮ ਦ ਸਪੌਟ। ਇਹਦੇ ਵਿੱਚ ਇੰਟਰਸਟਿੰਗ ਗੱਲ ਹੋਰ ਇਹ ਹੈ ਕਿ ਇਹ ਵਾਰਦਾਤ ਕਰਨ ਲਈ ਜਿਹੜਾ ਇਹ ਸ਼ਾਪ ਦਾ ਓਨਰ ਓਨਰ ਹੈ ਵਰਿੰਦਰ ਸਿੰਘ ਵਿਖੀ ਤਾਂ ਇਹਨੇ ਕਪੜਿਆਂ ਦਾ گارਮੈਂਟਸ ਦਾ ਇੱਕ ਪਾਰਸਲ ਬਣਾਇਆ ਉਹਦੇ ਵਿੱਚ ਕਰੀਬਨ 26000 ਰੁਪਏ ਦੇ ਜਿਹੜੇ ਕਪੜੇ ਹੈ ਔਰ 12000 ਦਾ ਇੱਕ ਕੂਰੀਅਰ ਇਹਦੇ ਫਾਦਰ ਦੇ ਰਾਹੀਂ ਇੱਕ ਜਿਹੜਾ ਰਣਜੋਤ ਸਿੰਘ ਹੈ ਜੋੜਾ ਸਿੰਘ ਦਾ ਉਹਨੂੰ ਇੰਗਲੈਂਡ ਪੇਜਾ ਜਿਹਦੇ ਰਾਹੀਂ ਇਹ ਕੰਮ ਕਰਵਾਉਣਾ ਚਾਹੁੰਦਾ ਸੀਗਾ ਸੋ ਤੁਸੀਂ ਕਰੀਬਨ 38000 ਦੇ ਕਪੜੇプラス courier ਦਾ ਜਿਹੜਾ ਐਕਸਪੈਂਡਿਚਰ ਹੈ ਉਹ ਇਹਨਾਂ ਨੇ ਇੰਗਲੈਂਡ ਪੇਜਾ ਤਾਂ ਜਿਹੜਾ ਸ਼ੂਟਿੰਗ ਮੋਡਿਊਲ ਹੈ ਜਿਹੜੇ ਤਿੰਨ ਬੰਦੇ ਦੇ ਵਿੱਚ ਸੀਗੇ ਉਹਨਾਂ ਨੂੰ 50000 ਰੁਪਏ ਮਿਲਨੇ ਸੀਗੇ ਬਟ ਫਿਲਹਾਲ ਉਹਨਾਂ ਨੂੰ ਸਿਰਫ ਜਦੋਂ ਉਹ ਗ੍ਰਿਫਤਾਰ ਹੋਏ ਸਿਰਫ 3500 ਰੁਪਏ ਉਹਨਾਂ ਕੋਲ ਆਏ ਸੀਗੇ ਤਾਂ ਇਹਦੇ ਵਿੱਚ ਬੜਾ ਸ਼ਲਾਘਾਯੋਗ ਐਂਡ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਜਿਹੜਾ ਇਨਵੈਸਟੀਗੇਸ਼ਨ ਹੋਇਆ ਉਹਦੇ ਵਿੱਚ ਇਹ ਸਾਰੇ ਖੁਲਾਸੇ ਹੋਏ ਤਾਂ ਇਹ ਦੇ ਚ ਇਹ ਗੱਲ ਵੀ ਸਾਹਮਣੇ ਆਈ ਕਿ 2022 ਦੇ ਵਿੱਚ ਵੀ ਇਹਨਾਂ ਨੇ ਇੱਕ ਪਰਚਾ ਦਰਜ ਕਰਾ ਲਿਆ ਸੀਗਾ ਤਾਂ ਉਦੋਂ ਜਿਹੜਾ ਮੁਲਜ਼ਮ ਉਸ ਮੁਕਦਮੇ ਦਾ ਸੀਗਾ ਇੱਕ ਮਨਦੀਪ ਤੂਫਾਨ ਨਾਮ ਦੇ ਗੈਂਗਸਟਰ ਸੀਗਾ ਉਹ ਬਾਅਦ ਵਿੱਚ ਇੱਕ ਐਨਕਾਊਂਟਰ 'ਚ ਮਾਰਿਆ ਗਿਆ ਉਦੋਂ ਕਰਕੇ ਉਹਦਾ ਫਿਰ ਅਖਰਾਜ ਰਿਪੋਰਟ ਕੋਰਟ ਦੇ ਵਿੱਚ ਦਿੱਤੀ ਗਈ ਸੋ ਅਰੈਸਟ ਜਿਹੜੇ ਬੰਦੇ ਹੈ ਇਹਦੇ ਵਿੱਚ ਇੱਕ ਤਾਂ ਸ਼ੁਰੂਆਤੀ ਜਿਹੜੇ ਤਿੰਨ ਬੰਦੇ ਮੈਂ ਦੱਸੇ ਜਿਹੜੇ ਸ਼ੂਟਿੰਗ ਮੋਡਿਊਲ 'ਚ ਸ਼ਾਮਿਲ ਹੈਗੇ ਨੇ ਉਹ ਤਿੰਨ ਬੰਦੇ ਜਿਨ੍ਹਾਂ ਦਾ ਨਾਮ ਮੈਂ ਆਲਰੇਡੀ ਲੈ ਲਿਆ ਜਿਹੜਾ ਸ਼ਾਪ ਦਾ ਓਨਰ ਹੈ ਸ਼ੋਰੂਮ ਦਾ ਓਨਰ ਹੈ ਵਰਿੰਦਰ ਸਿੰਘ ਵਿੱਕੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਜਦੋਂ ਹੀ ਵਾਸ ਕਨਫਰੰਟਡ ਵਿਦ ਦਾ ਐਵਿਡੈਂਸ ਉਹਨੇ ਸਾਰਾ ਕਨਫੈਸ ਕਰ ਲਿਆ ਉਹਨੇ ਸਾਰੀ ਗੱਲ ਮੰਨੀ ਕਿ ਉਹਨਾਂ ਨੇ ਇਹ ਸਾਰਾ ਜਿਹੜਾ ਕਾਂਸਪੀਰੇਸੀ ਰਚਾਈ ਸੀਗੀ ਸਿਕਿਉਰਿਟੀ ਲੈ ਲਈ ਇਸ ਤੋਂ ਇਲਾਵਾ ਇੱਕ ਗੁਰਪ੍ਰੀਤ ਗੋਪੀ ਹੈ ਹੂ ਪ੍ਰੋਵਾਈਡਡ ਦਾ ਮੋਟਰਸਾਈਕਲ ਜੋ ਵਾਰਦਾਤ ਦੇ ਵਿੱਚ ਇਸਤੇਮਾਲ ਹੋਇਆ ਇੱਕ ਵਿਸ਼ਾਲ ਦਾ ਫਾਦਰ ਹੈ ਇਹਦੇ ਵਿੱਚ ਗੁਰਮੀਤ ਸਿੰਘ ਉਹ ਵੀ ਕੇਸ ਦੇ ਵਿੱਚ ਅਰੈਸਟ ਹੋਇਆ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਚਾਹਨਾ ਇਹ ਮੈਸੇਜ ਵੀ ਦਿਨਾ ਚਾਹਨਾ ਕਿ ਇਫ ਯੂ ਥਿੰਕ ਕਿ ਤੁਸੀਂ ਬੜੇ ਸਮਾਰਟ ਹੋ ਐਂਡ ਯੂ ਕੈਨ ਬਲਫ ਪੰਜਾਬ ਪੁਲਿਸ ਤਾਂ ਯੂ ਆਰ ਸੀਵਿਅਰਲੀ ਮਿਸਟੇਕਨ ਤਾਂ ਅਸੀਂ ਬੜੇ ਪ੍ਰੋਫੈਸ਼ਨਲੀ ਟੈਕਨੀਕਲੀ ਐਂਡ ਵਿਦ ਹਿਊਮਨ ਐਂਡ ਕੇਸਸ ਨੂੰ ਟ੍ਰੇਸ ਕਰ ਰਹੇ ਨੇ ਐਂਡ ਇਹੋ ਜਿਹਾ ਕੋਈ ਚਾਲ ਚੱਲੂਗਾ ਕਿ ਜੀ ਪੁਲਿਸ ਨੂੰ ਸ਼ਾਇਦ ਪਤਾ ਨਹੀਂ ਲੱਗੂਗਾ ਤਾਂ ਬੜੀ ਮਤਲਬ ਬਦਕਿਸਮਤੀ ਹੈ ਉਸ ਬੰਦੇ ਲਈ ਐਂਡ ਜਿਸ ਤਰ੍ਹਾਂ ਤੁਸੀਂ ਇਹਦੇ ਵਿੱਚ ਨਤੀਜਾ ਵੇਖ ਰਹੇ ਹੋ ਤਾਂ ਨਾਲ ਮੈਂ ਇਹ ਵੀ ਦੱਸਣਾ ਚਾਹਣਾ ਕਿ ਜਿਹੜਾ ਇੱਕ ਇਹ ਫਤੂਰ ਹੈ ऑब्सेशन ਹੈ ਸਿਕਿਉਰਟੀ ਦਾ ਤਾਂ ਹਰ ਇੱਕ ਕੇਸ ਅਸੀਂ ਪ੍ਰੋਪਰਲੀ ਜਿੱਥੇ ਥ੍ਰੈਟ ਅਸੈਸਮੈਂਟ ਪ੍ਰੋਪਰ ਹੁੰਦਾ ਹੈ ਉਥੇ ਅਸੀਂ ਥ੍ਰੈਟ ਅਸੈਸਮੈਂਟ ਕਰਦੇ ਹਾਂ ਜਿੱਥੇ ਲੋਡ ਹੁੰਦੀ ਹੈ ਉਥੇ ਪੰਜਾਬ ਪੁਲਿਸ ਆਲਵੇਜ਼ ਥੇਰ ਬਟ ਇਸ ਤਰ੍ਹਾਂ ਕੋਈ ਚਾਲ ਖੇਡੂਗਾ ਕਿ ਮੈਂ ਇਸ ਤਰ੍ਹਾਂ ਕਰ ਲੂੰਗਾ ਥੇਰ ਇਜ਼ ਨੋ ਸਕੋ ਫਾਰ ਐਨੀ ਸੱਚ ਐਕਟੀਵਿਟੀ ਇੱਕ ਕ੍ਰਿਮੀਨਲ ਐਕਟੀਵਿਟੀ ਹੈ ਐਂਡ ਹੁਣ ਜਿਸ ਤਰ੍ਹਾਂ ਤੁਸੀਂ ਨਤੀਜਾ ਦੇਖ ਰਹੇ ਹੋ ਐਨ 2000 ਟਿਕਾਣਾ ਜਿਹੜਾ ਜੇਲੀ ਹੈ ਜਿੱਦਾਂ ਮੈਂ ਜਿਸ ਤਰ੍ਹਾਂ ਕਰ ਰਹਾ ਸੀਗਾ ਕਿ 2022 ਦੇ ਵਿੱਚ ਵੀ ਇਹਨੇ ਇੱਕ ਪਰਚਾ ਦਰਜ ਕਰਾ ਲਿਆ ਸੀਗਾ ਉਹਦੇ ਵਿੱਚ ਜਿਹੜਾ ਮੁਲਜ਼ਮ ਹੈ ਉਹ ਬਾਅਦ ਚ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਤਾਂ ਇਹਦੇ ਕੋਲ ਕੁਝ ਟਾਈਮ ਸਿਕਿਉਰਿਟੀ ਰਹੀ ਵੀ ਇਨ ਫੈਕਟ ਵੀਲ ਅਸੈਸ ਦੈਟ ਕੇਸ ਆਲਸੋ ਜਿਹੜਾ ਉਹ ਪੁਰਾਣਾ ਸੀਗਾ ਬਟ ਇਹਦੇ ਵਿੱਚ ਹੁਣ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਰਾ ਖੁਲਾਸਾ ਹੋਇਆ ਕਿ ਇਹਨੇ ਆਪ ਹੀ ਸਾਜ਼ਿਸ਼ ਰਚਾ ਕੇ ਸਿਕਿਉਰਿਟੀ ਲੈਣ ਲਈ ਇਹ ਕੰਮ ਕੀਤਾ ਸੀਗਾ ਤਾ ਅਸੀਂ ਦੀ ਗ੍ਰਿਫਤਾਰੀ ਪਾਈ ਐਂਡ ਇਹ ਸਾਰਾ ਖੁਲਾਸਾ ਕਰਤਾ ਕਿ ਬੇਸ਼ੱਕ ਸਿਕਿਉਰਟੀ ਲੈਣ ਲਈ ਹੀ ਇਹਨਾਂ ਨੇ ਕੰਮ ਕੀਤਾ ਸੀਗਾ ਇੱਕ ਵਾਕਫਕਾਰ ਹੈ ਰਣਜੋਤ ਸਿੰਘ ਰਣਜੋਤ ਸਿੰਘ ਤੁਹਾਨੂੰ ਯਾਦ ਹੋਗਾ ਇੱਕ ਰਾਇਮਲ ਇੱਕ ਪਿੰਡ ਹੈ ਉਥੇ ਗ੍ਰੇਨੇਡ ਹਮਲਾ ਹੋਇਆ ਸੀਗਾ ਇੱਕ ਪੁਲਿਸ ਮੁਲਾਜ਼ਮ ਤੇ ਹੋਤੇ ਤਾਂ ਜਿਹੜਾ ਲੌਜਿਸਟਿਕਸ ਪਾਰਟ ਹੈ ਗ੍ਰੇਨੇਡ ਦਾ ਇਹਨੇ ਉਹ ਹੈਂਡਲ ਕੀਤਾ ਸੀਗਾ ਉਦੋਂ ਵੀ ਇਹ ਇੱਥੇ ਹੈ ਨਹੀਂ ਅਸੀਂ ਚਲੋ ਜਿਹੜੀ ਐਕਸਟ੍ਰੀਡਿਸ਼ਨ ਐਂਡ ਇਹਦਾ ਰੈੱਡ ਕਾਰਨਰ ਨੋਟਿਸ ਉਹ ਸਾਰਾ ਕੰਮ ਉਹਦੇ ਤੇ ਚੱਲਦਾ ਪਿਆ ਤਾਂ ਇਹ ਉਸ ਕੇਸ ਦੇ ਵਿੱਚ ਵੀ ਮੁਲਵਿਸ ਹੈ ਉਹ ਯੂਏਪੀਏ ਦੇ ਤਹਿਤ ਇਹਦੇ ਬਰਖਲਾਫ ਮੁਕਦਮਾ ਦਰਜ ਹੈ